ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਅੱਜ ਦੀ ਜਿਹੜੀ Crime story ਆ ਦੋਸਤੋ, ਲੋਕ ਬਹੁਤ ਜ਼ਿਆਦਾ ਠੱਗੀਆਂ ਠੋਰੀਆਂ ਕਰਦੇ ਨੇ, ਪਰ ਜਿਹੜੀ ਅੱਜ ਦੀ ਸੱਚੀ ਸਟੋਰੀ ਹੈ, ਇਹਦੇ ਵਿੱਚ ਬਵੰਜਾ ਕਿਲੋ ਸੋਨਾ ਅਤੇ ਪੰਦਰਾਂ ਕਰੋੜ ਰੁਪਈਆ ਤੇ ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਉਹ ਮਿਲਿਆ, ਪਰ ਹਾਲੇ ਤੱਕ ਇਸ ਵਿਅਕਤੀ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਵੀ ਇਹ ਹੈ ਕਿਹਦਾ। ਦੋਸਤੋ, ਮੱਧ ਪ੍ਰਦੇਸ਼ ਦੇ ਵਿੱਚ ਜਦੋਂ IT ਵਿਭਾਗ ਨੇ ਛਾਪੇਮਾਰੀ ਕੀਤੀ ਤਾਂ ਉਹਨਾਂ ਨੂੰ ਬਵੰਜਾ ਕਿਲੋ ਸੋਨਾ ਅਤੇ ਪੰਦਰਾਂ ਕਰੋੜ ਰੁਪਈਆ ਇੱਕ ਜੰਗਲ ਦੇ ਵਿੱਚ ਖੜੀ ਗੱਡੀ 'ਚੋਂ ਮਿਲਿਆ। ਪਰ ਉਹ ਜਿਹੜਾ ਪੰਦਰਾਂ ਕਰੋੜ ਰੁਪਈਆ ਤੇ ਬਵੰਜਾ ਕਿਲੋ ਸੋਨਾ ਤੇ ਹੋਰ ਵੀ ਜਿਹੜਾ ਸਮਾਨ ਸੀਗਾ, ਉਹ IT ਵਿਭਾਗ ਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਉਹ ਕਿਸ ਦਾ ਸੀ ਅਤੇ ਉਹ ਕਿੱਥੋਂ ਆਇਆ। ਜਦੋਂ IT ਵਿਭਾਗ ਦੇ ਮੁਲਾਜ਼ਮਾਂ ਨੇ ਬਵੰਜਾ ਕਿਲੋ ਸੋਨਾ ਤੇ ਪੰਦਰਾਂ ਕਰੋੜ ਰੁਪਈਆ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ ਵੀ ਇੱਕ ਜੰਗਲ ਦੇ ਵਿੱਚ ਖੜੀ ਗੱਡੀ ਦੇ ਵਿੱਚ ਇੰਨਾ ਪੈਸਾ ਅਤੇ ਇੰਨਾ ਸੋਨਾ ਕਿੱਥੋਂ ਆ ਸਕਦਾ, ਕਿਹਦਾ ਹੋ ਸਕਦਾ। ਪਰ ਜਿਹੜੀ IT ਵਿਭਾਗ ਟੀਮ ਆ, ਉਹ ਹਲੇ ਤੱਕ ਜਾਂਚ ਦੇ ਵਿੱਚ ਜੁਟੀ ਹੋਈ ਹੈ। ਜਾਣਕਾਰੀ ਮੁਤਾਬਕ ਪਤਾ ਲੱਗਿਆ ਹੈ ਕਿ ਭੋਪਾਲ ਦੇ ਜੰਗਲਾਂ ਦੇ ਮੇਡੋਰੀ ਇਲਾਕੇ ਦੇ ਵਿੱਚ ਇੱਕ ਕਾਰ ਤੇ ਕੀਤੀ ਗਈ ਛਾਪੇਮਾਰੀ ਤੋਂ ਇਹ ਜਿਹੜਾ ਸਮਾਨ ਹੈ ਫੜਿਆ ਗਿਆ। ਇਸ ਕਾਰ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਸੋਨਾ ਅਤੇ ਨਕਦੀ ਬਰਾਮਦ ਹੋਈ। ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ IT ਵਿਭਾਗ ਹੈ ਜਿਹੜਾ ਉਹ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਿਹਾ ਹੈਗਾ। ਆਮਦਨ ਕਰ ਵਿਭਾਗ ਦੀ ਇਸ ਟੀਮ ਦੇ ਵਿੱਚ ਤਕਰੀਬਨ ਸੌ ਮੁਲਾਜ਼ਮ ਸਨ, ਜੋ ਕਿ ਉਸ ਟਾਈਮ ਛਾਪੇਮਾਰੀ ਕਰ ਰਹੇ ਸਨ। ਲੋਕਾਯੁਕਤ ਅਤੇ IT ਵਿਭਾਗ ਦੀ ਇਹ ਸਾਂਝੀ ਕਾਰਵਾਈ ਸੀ ਜਿਹੜੀ ਦੋ ਦਿਨਾਂ ਤੋਂ ਚੱਲ ਰਹੀ ਸੀ। ਪਹਿਲਾਂ ਇਨਕਮ ਟੈਕਸ ਵਿਭਾਗ ਨੇ ਭੋਪਾਲ ਦੇ ਇੰਦੌਰ ਦੇ ਵਿੱਚ ਕੰਪਨੀ ਦੇ ਇਕਵੰਜਾ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ। ਛਾਪੇਮਾਰੀ ਦੌਰਾਨ ਜਦੋਂ ਇੰਨੀ ਵੱਡੀ ਨਕਦੀ ਅਤੇ ਸੋਨਾ ਬਰਾਮਦ ਹੋਇਆ ਤਾਂ ਜਿਹੜੀ IT ਵਿਭਾਗ ਦੀ ਟੀਮ ਸੀ ਉਹ ਵੀ ਹੈਰਾਨ ਰਹਿ ਗਈ। IT ਵਿਭਾਗ ਨੇ ਦੱਸਿਆ ਕਿ ਮੈਂਡੋਰੀ ਦੇ ਜੰਗਲਾਂ ਦੇ ਵਿੱਚੋਂ ਬਵੰਜਾ ਕਿਲੋ ਸੋਨਾ ਅਤੇ ਪੰਦਰਾਂ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ, ਜੋ ਕਿ ਅਸੀਂ ਜ਼ਬਤ ਕਰ ਲਈ ਹੈ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਸ ਕੰਪਨੀ ਦਾ ਟੈਕਸ ਚੋਰੀ ਕਰਨਾ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦਾ ਦੋਸ਼ ਲਗਾਇਆ ਜਾ ਰਿਹਾ। ਵਿਭਾਗ ਨੇ ਇਸ ਦੀ ਜਿਹੜੀ ਕਾਰਵਾਈ ਹੈ ਉਸ ਨੂੰ ਤੇਜ਼ ਕਰ ਦਿੱਤਾ ਅਤੇ ਬਰੀਕੀ ਦੇ ਨਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਜਿਹੜੇ ਪੁਖਤਾ ਸਬੂਤ ਨੇ ਇਕੱਠੇ ਕੀਤੇ ਜਾ ਰਹੇ ਆ ਤਾਂ ਕਿ ਜਿਹੜੀ ਬਣਦੀ ਕਾਰਵਾਈ ਹੈ ਇਸ ਕੰਪਨੀ ਦੇ ਉੱਤੇ ਕੀਤੀ ਜਾ ਸਕੇ। ਇੰਨੀ ਵੱਡੀ ਰਕਮ ਅਤੇ ਸੋਨਾ ਫੜਨ ਤੋਂ ਬਾਅਦ ਪੂਰੇ ਸੂਬੇ ਦੇ ਵਿੱਚ ਹਲਚਲ ਆ ਜਿਹੜੀ ਮਚ ਗਈ ਹੈ, ਕਿਉਂਕਿ IT ਵਿਭਾਗ ਇਹ ਪਤਾ ਲਗਾ ਰਿਹਾ ਹੈ ਕਿ ਇੰਨੀ ਵੱਡੀ ਰਕਮ ਅਤੇ ਇੰਨਾ ਸੋਨਾ ਕਿੱਥੋਂ ਆਇਆ ਜਾਂ ਇਹ ਕਿਸ ਕੰਮ ਦੇ ਲਈ ਇੱਥੇ ਰੱਖਿਆ ਗਿਆ ਸੀ, ਕਿਉਂਕਿ IT ਵਿਭਾਗ ਨੂੰ ਸ਼ੱਕ ਹੈ ਵੀ ਇਸ ਸੋਨੇ ਅਤੇ ਪੈਸੇ ਦਾ ਕੋਈ ਗਲਤ ਇਸਤੇਮਾਲ ਨਾ ਕਰ ਰਿਹਾ ਹੋਵੇ।
ਸੋ ਦੋਸਤੋ, ਇਹ ਪਹਿਲੀ ਵਾਰ ਨਹੀਂ ਹੋਇਆ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ ਸੋਨਾ ਅਤੇ ਨਕਦੀ ਬਰਾਮਦ ਹੋਈ ਹੈ, ਕਿਉਂਕਿ ਇੰਡੀਆ ਦੇ ਵਿੱਚ ਪਹਿਲਾਂ ਵੀ ਬਹੁਤ ਵੱਡੀ ਵੱਡੀ ਰਕਮ ਆ ਜਿਹੜੀ ਉਹ ਫੜੀ ਗਈ ਆ। ਤੁਹਾਨੂੰ ਵੀ ਪਤਾ ਹੀ ਹੈ ਦੋਸਤੋ ਵੀ ਅੱਜ ਕੱਲ੍ਹ ਜਿਹੜਾ ਕਾਲਾ ਧਨ ਹੈ, ਉਹ ਬਹੁਤ ਸਾਰੇ ਲੋਕਾਂ ਨੇ ਇਕੱਠਾ ਕਰਕੇ ਤਿਜੋਰੀਆਂ ਭਰ ਰੱਖੀਆਂ ਨੇ। ਪਰ ਉਹ ਇਕੱਠਾ ਕਿਵੇਂ ਹੁੰਦਾ ਹੈ? ਕਿਉਂਕਿ ਉਹ ਟੈਕਸ ਚੋਰੀ ਕਰਦੇ ਨੇ, ਇਸ ਕਰਕੇ ਉਹ ਕਾਲਾ ਧਨ ਆ ਜਿਹੜਾ ਇਕੱਠਾ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਉਹ ਸੰਭਾਲ ਵੀ ਨਹੀਂ ਸਕਦੇ, ਵੀ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਸੰਭਾਲਣ ਵਾਸਤੇ। ਇਸ ਕਰਕੇ ਇਹ ਜਿਹੜੀ ਅੱਜ ਦੀ ਘਟਨਾ ਗੀ ਇਹ ਘਟੀ ਆ। ਜੇਕਰ ਉਹ ਸਹੀ ਹੁੰਦਾ ਤਾਂ ਉਹ ਕਿਸੇ ਬੈਂਕ ਦੇ ਲੋਕਰ ਦੇ ਵਿੱਚ ਪਿਆ ਹੁੰਦਾ, ਪਰ ਉਹ ਦੋ ਨੰਬਰ ਦਾ ਪੈਸਾ ਸੀ, ਇਸ ਇਸ ਕਰਕੇ ਉਹ ਜੰਗਲ ਦੇ ਵਿੱਚ ਪਿਆ ਸੀ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਤੇ ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਭ ਦੋਸਤਾਂ ਨੂੰ ਸਤਿ ਸ੍ਰੀ ਅਕਾਲ।